ਤਾਂ ਘਰਾਂ ਦੇ ਵਿੱਚੋਂ ਅਸੀਂ ਮੰਗ ਮੰਗ ਕੇ ਰੁਪਈਆ ਰੁਪਈਆ ਅਸੀਂ ਮਰਾਸੀ ਗਰੀਬ ਬੰਦੇ ਅਸੀਂ ਜਮ੍ਹਾਂ ਕੀਤਾ। ਬੈਂਕ ਦਾ ਵੀ ਸਰਕਾਰੀ ਬੈਂਕ ਤੇ ਇੱਥੇ ਜਮ੍ਹਾਂ ਕਰ ਲਈਏ, ਉਹ ਵੀ ਬੈਂਕਾਂ ਵਾਲੇ ਵੀ ਜਿਹੜੇ ਨੇ ਉਹ ਵੀ ਹੂੰਝਾ ਫੇਰ ਕੇ ਤੇ ਲੈ ਗਿਆ ਹੈਂ। ਤੇ ਮੁੰਡਾ ਸਾਡਾ ਵਿਚਾਰਾ ਨਾ ਰਾਤ ਸੌਂਦਾ ਨਾ ਦਿਨੇ ਸੌਂਦਾ, ਬੀਪੀ ਉਹਦਾ ਉਂਝ ਵੱਧਦਾ।
ਕਿੰਨੇ ਕੁ ਪੈਸੇ ਜਿਹੜੇ ਤੁਹਾਡੇ ਲੈ ਗਏ?
8 ਲੱਖ ਰੁਪਈਆ। ਬੀਪੀ ਉਹਦਾ ਉਂਝ ਵੱਧਦਾ, ਨਾ ਸਾਡੇ ਘਰ ਰਾਤ ਰੋਟੀ ਪੱਕਦੀ ਨਾ ਦਿਨੇ ਪੱਕਦੀ। ਮੁੰਡਾ ਰੋਂਦਾ, ਅਸੀਂ ਆਪ ਨਹੀਂ ਰੋਟੀ ਖਾਂਦੇ ਵੀ ਨਿਆਣਾ ਵਿਚਾਰਾ ਕੁਛ ਇਹ ਮੁੰਡੇ ਨੂੰ ਨਾ ਕੁਛ ਹੋ ਜਾਏ।
ਭਾਜੀ, ਪੈਸੇ ਲੈ ਕੇ ਮੈਨੇਜਰ ਭੱਜ ਗਿਆ ਏ ਤੇ 52,000 ਸਰ। ਭਾਜੀ, ਅਸੀਂ ਧਰਨਾ ਲਾਉਣਾ ਲਾਉਣਾ, ਭਾਵੇਂ ਸਾਨੂੰ ਚੱਕਾ ਜਾਮ, ਰੋਡ ਜਾਮ ਕਰਨਾ ਪਵੇ।
ਯਾਰ, ਹੁਣ ਤਾਂ ਬੈਂਕਾਂ ਦੇ ਵਿੱਚ ਵੀ ਪੈਸੇ ਰੱਖਣਾ ਸੇਫ ਨਹੀਂ ਆ। ਆਹ ਦੇਖ ਲਓ, ਇਸ ਬੈਂਕ ਦੇ ਮੈਨੇਜਰ ਨੇ ਆਪਣੇ ਹੀ ਕਸਟਮਰਾਂ ਨੂੰ ਲਗਾਤਾ ਕਰੋੜਾਂ ਦਾ ਚੂਨਾ। ਆਪਣੇ ਹੀ ਕਸਟਮਰਾਂ ਦੇ ਖਾਤਿਆਂ ਦੇ ਵਿੱਚੋਂ ਪੈਸੇ ਕਢਵਾ ਕੇ ਹੋ ਗਿਆ ਫਰਾਰ। ਤੁਹਾਨੂੰ ਦੱਸਦੇ ਕਿ ਤਸਵੀਰਾਂ ਤਰਨ ਤਾਰਨ ਦੀਆਂ ਨੇ, ਜਿੱਥੇ ਤਰਨ ਤਾਰਨ ਦੇ ਵਿੱਚ ਇੱਕ ਬੈਂਕ ਮੈਨੇਜਰ ਦੇ ਵੱਲੋਂ ਆਪਣੇ ਹੀ ਕਸਟਮਰਾਂ ਨੂੰ ਕਰੋੜਾਂ ਦਾ ਚੂਨਾ ਲਗਾਇਆ ਗਿਆ। ਦੱਸਿਆ ਜਾ ਰਿਹਾ ਕਿ ਇਸ ਬੈਂਕ ਦੇ ਮੈਨੇਜਰ ਦੇ ਵੱਲੋਂ 1 ਕਰੋੜ ਰੁਪਏ ਦਾ ਘਪਲਾ ਕੀਤਾ ਗਿਆ ਤੇ ਜਦੋਂ ਅੱਜ ਲੋਕ ਬੈਂਕ ਦੇ ਵਿੱਚੋਂ ਪੈਸੇ ਕਢਵਾਉਣ ਆਏ ਸੀ ਤਾਂ ਦੇਖਿਆ ਕਿ ਉਹਨਾਂ ਦੇ ਖਾਤੇ ਦੇ ਵਿੱਚ ਕੋਈ ਵੀ ਪੈਸਾ ਨਹੀਂ ਹੈ ਤੇ ਬਾਅਦ ਦੇ ਵਿੱਚ ਪਤਾ ਲੱਗਾ ਕਿ ਉਹਨਾਂ ਦਾ ਬੈਂਕ ਦਾ ਮੈਨੇਜਰ ਉਹਨਾਂ ਦੇ ਖਾਤਿਆਂ ਦੇ ਵਿੱਚੋਂ ਸਾਰੇ ਪੈਸੇ ਕਢਵਾ ਕੇ ਰਫੂ ਚੱਕਰ ਹੋ ਗਿਆ। ਤੇ ਜਿਸ ਤੋਂ ਅੱਜ ਅੱਕੇ ਹੋਏ ਉਹਨਾਂ ਲੋਕਾਂ ਦੇ ਵੱਲੋਂ ਬੈਂਕ ਅੱਗੇ ਧਰਨਾ ਲਗਾਇਆ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਪੈਸੇ ਜੋ ਉਹਨਾਂ ਦੇ ਮੈਨੇਜਰ ਦੇ ਵੱਲੋਂ ਕੱਢੇ ਗਏ ਨੇ, ਉਹਨਾਂ ਨੂੰ ਵਾਪਸ ਦਿੱਤੇ ਜਾਵੇ।
ਇਹ ਵੀ ਮੇਰਾ ਮੁੰਡਾ ਆਇਆਗਾ ਤੇ ਚਾਰ ਇਹਦੀਆਂ ਗੁੱਡੀਆਂ ਨੇ ਤੇ ਇੱਕ ਇੱਕ ਰੁਪਈਆ ਕਰਕੇ ਵਿਚਾਰੇ ਨੇ ਵਕਤ ਨਾ ਕਮਾਇਆ। ਤੇ ਸਾਨੂੰ ਬੈਂਕ ਦਾ ਵੀ ਸਰਕਾਰੀ ਬੈਂਕ ਤੇ ਇੱਥੇ ਜਮ੍ਹਾਂ ਕਰ ਲਈਏ ਤੇ ਉਹ ਵੀ ਬੈਂਕਾਂ ਵਾਲੇ ਵੀ ਜਿਹੜੇ ਨੇ ਉਹ ਵੀ ਹੂੰਝਾ ਫੇਰ ਕੇ ਤੇ ਲੈ ਗਿਆ ਹੈਂ। ਤੇ ਮੁੰਡਾ ਸਾਡਾ ਵਿਚਾਰਾ ਨਾ ਰਾਤ ਸੌਂਦਾ ਨਾ ਦਿਨੇ ਸੌਂਦਾ, ਬੀਪੀ ਉਹਦਾ ਉਂਝ ਵੱਧਦਾ। ਤੇ ਜਵਾਨ ਮੇਰਾ ਪੁੱਤ ਜੇ ਕੁਛ ਨੁਕਸਾਨ ਹੋ ਜਾਏ ਤਾਂ ਉਹ ਪੈਣਾ ਇਸ ਨਾਲ ਤੇ ਸਰਕਾਰ ਤੇ ਪੈਣਾ। ਧੀਆਂ ਦਾ ਉਹਨੂੰ ਉਂਝ ਫਿਕਰ ਆ, ਪੈਸੇ ਦਾ ਉਹਨੂੰ ਉਂਝ ਫਿਕਰ ਆ। ਤਾਂ ਘਰਾਂ ਦੇ ਵਿੱਚੋਂ ਅਸੀਂ ਮੰਗ ਮੰਗ ਕੇ ਰੁਪਈਆ ਰੁਪਈਆ ਅਸੀਂ ਮਰਾਸੀ ਗਰੀਬ ਬੰਦੇ ਅਸੀਂ ਜਮ੍ਹਾਂ ਕੀਤਾ ਵੀ ਚੱਲ ਘਰ ਵਰਤ ਲਈਦੇ, ਕੋਈ ਧੀ ਨੂੰ ਬੂਹੇ ਉਠਾਵਾਂਗੇ।
ਕਿੰਨੇ ਕੁ ਪੈਸੇ ਜਿਹੜੇ ਤੁਹਾਡੇ ਲੈ ਗਏ?
8 ਲੱਖ ਰੁਪਈਆ।
ਕੀ ਮੰਗ ਕਰਦੇ ਜੀ?
ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ ਗਾ, ਸਾਡੀਆਂ ਧੀਆਂ ਬੂਹੇ ਉੱਠਣੀਆਂ ਚਾਹੀਦੀਆਂ ਨੇ ਤੇ ਸਾਨੂੰ ਵੀ ਕੁਝ ਮਿਲਣਾ ਚਾਹੀਦਾ ਗਾ ਕਿ ਅਸੀਂ ਹੁਣ ਇੱਥੇ ਰੋ ਕੇ ਇਹਦੀ ਬੈਂਕ ਚੋਂ ਤੇ ਤੁਰ ਜਾਂਦੇ ਹੈਗੇ। ਆਖ ਦਿੰਦਾ ਉੱਥੇ ਆ ਜਾ, ਉੱਥੇ ਨਿੱਕੇ ਨਿੱਕੇ ਨਿਆਣੇ ਲੈ ਕੇ ਤੇ ਉੱਥੇ ਜਾਂਦਾ।
ਤੁਹਾਨੂੰ ਖੱਜਲ ਖਰਾਬ ਕੀਤਾ ਜਾ ਰਿਹਾ?
ਵਾ ਜਿੱਦਣ ਦੇ ਇਹਨੂੰ ਪੈਸੇ ਉਹ ਲੈ ਗਿਆ, ਉਦਣ ਦੇ ਅਸੀਂ ਰੋਂਦੇ ਫਿਰਦੇ ਹੈਗੇ ਤੇ ਭੱਜੇ ਫਿਰਦੇ। ਮਹੀਨਾ ਹੀ ਹੋ ਚੱਲਿਆ ਕਿ ਧੱਕੇ ਖਾਂਦਿਆਂ ਨੂੰ। ਬੀਪੀ ਉਹਦਾ ਉਂਝ ਵੱਧਦਾ, ਨਾ ਸਾਡੇ ਘਰ ਰਾਤ ਰੋਟੀ ਪੱਕਦੀ ਨਾ ਦਿਨੇ ਪੱਕਦੀ। ਮੁੰਡਾ ਰੋਂਦਾ, ਅਸੀਂ ਆਪ ਨਹੀਂ ਰੋਟੀ ਖਾਂਦੇ ਵੀ ਨਿਆਣਾ ਵਿਚਾਰਾ ਕੁਛ ਇਹ ਮੁੰਡੇ ਨੂੰ ਨਾ ਕੁਛ ਹੋ ਜਾਏ। ਤੇ ਪੋਤਰੀਆਂ ਸਾਡੀਆਂ ਜੁਗ ਜਮਾਨੇ ਠੀਕ ਨਹੀਂ, ਸਾਡੀਆਂ ਉਂਝ ਸਿਰ ਤੇ ਚੜ੍ਹੀਆਂ ਤੇ ਬੈਂਕ ਦੇ ਸਿਰ ਤੇ ਅਸੀਂ ਜਮ੍ਹਾਂ ਕੀਤੇ ਵੀ ਚੱਲ ਕੋਈ ਸਾਡੇ ਚੋਰੀ ਨਾ ਕੋਈ ਕਰ ਲਿਆ, ਕੋਈ ਘਰ 'ਚ ਨਾ ਵਰਤੇ, ਖਰਚਾ ਹੋ ਜਾਵੇ, ਚੱਲ ਧੀਆਂ ਨੂੰ ਬੂਹੇ ਉਠਾਵਾਂਗੇ।
ਇਹ ਜੀ ਲਾਇਆ ਇਸ ਕਰਕੇ ਲਾਇਆ ਵਾ ਵੀ ਸਾਡੇ ਇੱਥੇ ਪੈਸੇ ਖੁੱਲ੍ਹੇ ਆ ਜੀ। ਹਾਂਜੀ, ਤੇ ਮੈਨੇਜਰ ਸਾਹਿਬ ਲੈ ਕੇ ਭੱਜ ਗਏ ਆ ਤੇ ਲਿਖਤ ਚਾੜ੍ਹ ਗਏ ਕਾਪੀ ਤੇ।
ਤੇ ਆਖਰ ਹਾਂਜੀ, ਪੈਸੇ ਸਾਡੇ 8 ਲੱਖ ਦੇ ਲਾਗੇ ਬਣੇ ਆ ਜੀ।
ਕਿੰਨੇ ਪੈਸੇ? ਤੇ ਕਿੰਨਾ ਚਿਰ ਹੋ ਗਿਆ ਜੇ ਤੁਹਾਡੇ ਪੈਸੇ ਖਾਤੇ 'ਚੋਂ ਨਿਕਲੇ?
ਸਾਡੇ ਖਾਤੇ ਨਿਕਲਣ ਅੱਜ ਜੀ ਇਸ 9 ਤਰੀਕ ਤੇ ਮਹੀਨਾ ਹੋ ਜਾਣਾ ਵਾ ਜੀ।
ਕੀ ਕਹਿੰਦੇ ਬੈਂਕ ਵਾਲੇ ਤੁਹਾਨੂੰ?
ਸਾਨੂੰ ਬੈਂਕ ਵਾਲੇ ਆਖੀ ਜਾਂਦੇ ਆ ਵੀ ਤੁਸੀਂ ਨਾ ਖਲੋ ਜਾਓ, ਅਗਲੇ ਸੋਮਵਾਰ ਤੱਕ ਤੁਹਾਡੀ ਗੱਲ ਚੱਲਣ ਡਈ ਆ, ਤੁਹਾਡੇ ਉੱਤੋਂ ਤੱਕ ਗੱਲ ਗਈ ਆ, ਸਾਰਿਆਂ ਨਾਲ, ਤੁਹਾਡੀ ਮੈਨੇਜਰਾਂ ਨਾਲ, ਅਫਸਰਾਂ ਨਾਲ ਗੱਲ ਹੋਣ ਡਈ ਆ, ਤੁਹਾਨੂੰ ਪੈਸੇ ਮਿਲ ਜਾਣਗੇ। ਤੇ ਅਸੀਂ ਜਦੋਂ ਆਉਂਦੇ ਆ ਸੋਮਵਾਰ ਬਾਅਦ ਆ ਜਾਈਏ, ਅੱਠੀਂ ਦਿਨੀ ਜਾਂ ਕਿਤੇ ਤਰਨ ਤਾਰਨ ਜਾਈਏ, ਕਿਤੇ ਵੀ ਜਾਈਏ, ਸਾਨੂੰ ਪੈਸੇ ਦਿੰਦੇ ਨਹੀਂ ਪਏ।
ਕਿੰਨੇ ਕੁ ਲੋਕਾਂ ਨਾਲ ਜਿਹੜੀ ਠੱਗੀ ਮਾਰੀ ਹੈ?
ਠੱਗੀ ਹੋਊ ਕੋਈ ਇੱਥੇ ਕੋਈ 30 40 ਜਾਣੇ ਹੋਣੇ ਆ ਜੀ।
ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਲੜਕੀਆਂ ਦਾ ਵਿਆਹ, ਸਾਨੂੰ ਪੈਸੇ ਮਿਲਣੇ ਚਾਹੀਦੇ ਆ। ਅਸੀਂ ਮਹਾਰਾਜਾ ਹੌਲੀ ਹੌਲੀ ਕਰਕੇ ਆਪ ਜੋੜੇ ਆ, ਬਹੁਤ ਤੰਗੀ ਵਾਸਤੇ।
ਆਹ ਤੁਸੀਂ ਧਰਨਾ ਜਿਹੜਾ ਲਾਇਆ, ਇਹ ਕਿੰਨਾ ਚਿਰ ਜਾਰੀ ਰਹੂਗਾ ਹੁਣ?
ਹਾਂਜੀ,
ਜਿਹੜਾ ਧਰਨਾ ਲਾ ਕੇ ਬੈਠੇ ਹੋ, ਕਿੰਨਾ ਚਿਰ ਜਾਰੀ ਰਹੂਗਾ?
ਇਹ ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ, ਉਹਨਾਂ ਚਿਰ ਅਸੀਂ ਧਰਨਾ ਲਾ ਛੱਡਣਾ ਏ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
98838 77000।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ 100% ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
98838 77000।